ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਖਾਲਸਾ ਜੀਓ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕੁਛ ਤੇਰਾ ਭਾਣਾ। ਗੁਰੂ ਸਾਹਿਬ ਵਚਨ ਕਰਦੇ ਨੇ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੇ, ਰਹਿਤ ਬਿਨਾ ਨਾ ਸਿੱਖ ਕਹਾਵੈ, ਰਹਿਤ ਬਿਨਾ ਦਰ ਚੋਟਾਂ ਖਾਵੈ। ਜਿਵੇਂ ਗੱਡੀ ਦਾ ਸਟੀਅਰਿੰਗ ਹੁੰਦਾ, ਸਟੀਅਰਿੰਗ ਤੋਂ ਬਿਨਾਂ ਗੱਡੀ ਬੇਕਾਰ ਆ, ਚੱਲ ਨਹੀਂ ਸਕਦੀ ਦੋ ਕਦਮ। ਇਸ ਤਰ੍ਹਾਂ ਸਿੱਖ ਵੀ ਰਹਿਤ ਤੋਂ ਬਿਨਾਂ, ਮਰਿਆਦਾ ਤੋਂ ਬਿਨਾਂ ਬੇਕਾਰ ਆ। ਇਹਦੀ ਸਾਰੀ ਕਮਾਈ ਬੇਕਾਰ ਆ ਜੇ ਮਰਿਆਦਾ 'ਚ ਨਹੀਂ ਹੈ। ਮਰਿਆਦਾ ਕੀ ਹੈ? ਗੁਰਬਾਣੀ ਪੜ੍ਹਨੀ, ਗੁਰਬਾਣੀ ਸੁਣਨੀ, ਗੁਰਬਾਣੀ ਗਾਉਣੀ, ਨਿਤਨੇਮ ਕਰਨਾ, ਕਿਉਂਕਿ ਮਰਿਆਦਾ ਗੁਰੂ ਦਾ ਹੁਕਮ ਹੁੰਦਾ ਹੈ। ਗੁਰੂ ਦੇ ਹੁਕਮ ਨੂੰ ਹੀ ਮਰਿਆਦਾ ਕਹੀ ਜਾਂਦੀ ਹੈ। ਆ ਕੱਪੜੇ ਪਾਉਣੇ, ਖੰਡੇ ਸਜਾਉਣੇ, ਬਹੁਤ ਵਧੀਆ ਨਿਹੰਗਾਂ ਵਾਲਾ ਰੂਪ ਬਣਾ ਲੈਣਾ, ਠੀਕ ਆ, ਚੰਗੀ ਗੱਲ ਆ, ਬਣਾਉਣਾ ਚਾਹੀਦਾ, ਗੁਰੂ ਦਾ ਬਖਸ਼ਿਆ ਹੋਇਆ ਬਾਣਾ ਪਾਉਣਾ ਚਾਹੀਦਾ, ਪਰ ਅਸਲੀ ਮਰਿਆਦਾ ਗੁਰੂ ਦਾ ਹੁਕਮ ਹੁੰਦੀ ਹੈ। ਗੁਰੂ ਦੇ ਹੁਕਮ ਨੂੰ ਜੇ ਅਸੀਂ ਨਹੀਂ ਮੰਨਦੇ ਤਾਂ ਮਰਿਆਦਾ ਤੋਂ ਬਾਹਰ ਆ, ਫਿਰ ਗੁਰੂ ਸਾਹਿਬ ਸਾਨੂੰ ਸਿੱਖ ਹੀ ਨਹੀਂ ਮੰਨਦੇ। ਹੁਣ ਆ ਜਿਹੜੇ ਨਕਲੀ ਸੰਤ ਨੇ, ਹੁਣ ਇਹ ਤਾਂ ਆਪਦੇ ਆਪ ਨੂੰ ਸੰਤ ਕਹਾਉਂਦੇ ਨੇ, ਗੁਰੂ ਸਾਹਿਬ ਇਹਨਾਂ ਨੂੰ ਸਿੱਖ ਵੀ ਨਹੀਂ ਮੰਨ ਰਹੇ, ਕਿਉਂਕਿ ਇਹਨਾਂ ਦੀ ਕੋਈ ਮਰਿਆਦਾ ਨਹੀਂ ਹੈ। ਗੁਰੂ ਦੀ ਹਜ਼ੂਰੀ 'ਚ ਬੈਠ ਕੇ ਹੀ ਆਪਦੇ ਕੋਲੋਂ ਜੋੜੇ ਹੋਏ ਟੋਟਕੇ ਟੱਪੇ ਗਾਉਂਦੇ ਨੇ, ਗੁਰਬਾਣੀ ਛੱਡ ਦਿੱਤੀ, ਕਿਉਂਕਿ ਗੁਰਬਾਣੀ ਗਾਉਣੀ ਨਹੀਂ ਸੀ ਆਉਂਦੀ, ਔਖੀ ਆ ਗੁਰਬਾਣੀ ਗਾਉਣੀ, ਸੁਣਨ ਵਾਲੇ ਵੀ ਥੋੜ੍ਹੇ ਹੁੰਦੇ ਆ, ਫਿਰ ਇਹਨਾਂ ਦਾ ਸੰਤਪੁਣਾ ਨਹੀਂ ਚੱਲਦਾ। ਇਸ ਕਰਕੇ ਇਹਨਾਂ ਨੇ ਕੱਚੀ ਬਾਣੀ ਕੋਲੋਂ ਟੋਟਕੇ, ਗੀਤ, ਬੋਲੀਆਂ, ਟੱਪੇ ਜੋੜ ਲਏ, ਉਹਦਾ ਇੰਨਾ ਪਸਾਰਾ ਕਰ ਦਿੱਤਾ। ਅੱਜ ਸਧਾਰਨ ਬੰਦਾ ਤਾਂ ਕੀ, ਚੰਗੇ ਚੰਗੇ ਜਿਨ੍ਹਾਂ ਨੂੰ 20-20 ਸਾਲ ਹੋ ਗਏ ਅੰਮ੍ਰਿਤ ਛਕਿਆਂ ਨੂੰ, ਐਡੇ ਐਡੇ ਦਾੜ੍ਹਿਆਂ ਵਾਲੇ, ਉਹ ਵੀ ਇਹਨਾਂ ਦੀ ਕੱਚੀ ਬਾਣੀ ਨੂੰ, ਟੋਟਕਿਆਂ ਨੂੰ ਗੁਰਬਾਣੀ ਸਮਝੀ ਜਾ ਰਹੇ ਆ। ਹੁਣ ਇਹ ਮਰਿਆਦਾ ਤੋਂ ਬਾਹਰ, ਫਿਰ ਇਹ ਸਿੱਖ, ਗੁਰੂ ਸਾਹਿਬ ਤਾਂ ਇਹਨਾਂ ਨੂੰ ਸਿੱਖ ਵੀ ਨਹੀਂ ਮੰਨਦੇ, ਇਹ ਫਿਰ ਆਪਦੇ ਆਪ ਨੂੰ ਸੰਤ ਕਹਾਉਂਦੇ ਨੇ। ਅਸਲ ਇਹ ਇੱਕ ਲੜਾਈ ਵਿੱਚ ਦਸਵੇਂ ਪਾਤਸ਼ਾਹ ਨੇ ਸਿੱਖਾਂ ਨੂੰ ਕਿਹਾ ਵੀ ਸੰਸਕਾਰ ਕਰ ਦਿਓ, ਜਿਹੜੇ ਸਿੱਖ ਸ਼ਹੀਦ ਹੋ ਗਏ, ਮੁਸਲਮਾਨ ਵੀ ਮਾਰੇ ਗਏ, ਸਾਰਾ ਮੈਦਾਨ ਵਿਹਲਾ ਕਰ ਦਿਓ। ਸਿੱਖਾਂ ਨੇ ਕੀ ਕੀਤਾ, ਸਾਰਿਆਂ ਨੂੰ, ਮੁਸਲਮਾਨਾਂ ਨੂੰ ਵੀ ਵਿੱਚੇ ਹੀ, ਸਿੱਖਾਂ ਨੂੰ ਵੀ, ਸਾਰਿਆਂ ਨੂੰ ਇਕੱਠਿਆਂ ਨੂੰ ਹੀ ਸੰਸਕਾਰ ਹੀ ਕਰਤਾ, ਅੱਗ ਲਾਤੀ। ਗੁਰੂ ਸਾਹਿਬ ਨੇ ਪੁੱਛਿਆ, ਭਾਈ ਇਹ ਕੀ ਕੀਤਾ?
ਕਹਿੰਦੇ ਜੀ ਅਸੀਂ ਤਾਂ ਮੁਸਲਮਾਨਾਂ ਦਾ ਵੀ ਸੰਸਕਾਰ ਹੀ ਕਰਤਾ। ਉਹ ਭਾਈ ਉਹਨਾਂ ਤੋਂ ਦੱਬਣਾ ਸੀ, ਉਹਨਾਂ ਦੀ ਮਰਿਆਦਾ ਦੱਬਣ ਦੀ ਆ, ਤੁਸੀਂ ਇਹ ਕੰਮ ਗਲਤ ਕੀਤਾ। ਹੁਣ ਇਹੀ ਮੁਸਲਮਾਨ ਮੁਗਲ ਜਿਹੜੇ ਤੁਸੀਂ ਜਾਲ ਤੇ, ਇਹ ਸਿੱਖਾਂ ਦੇ ਘਰ 'ਚ ਜੰਮਣਗੇ, ਫਿਰ ਇਹ ਸਿੱਖੀ ਦਾ ਨੁਕਸਾਨ ਕਰਨਗੇ। ਹੁਣ ਇਹ ਜਿਹੜੇ ਨਕਲੀ ਸੰਤ ਬਣੇ ਹੋਏ ਨੇ, ਇਹ ਉਹੀ ਮੁਗਲ ਨੇ। ਇਹ ਸਿੱਖਾਂ ਦੇ ਘਰੇ ਜੰਮ ਕੇ ਸਿੱਖੀ ਦਾ ਘਾਣ ਕਰਨ ਲੱਗੇ ਹੋਏ ਨੇ, ਕਿਉਂਕਿ ਕੱਚੀ ਬਾਣੀ ਸਿੱਖੀ ਦਾ ਜਿਹੜਾ ਦੁਸ਼ਮਣ ਆ ਉਹ ਸਮਝ ਚੁੱਕਿਆ ਵੀ ਜੇ ਸਿੱਖਾਂ ਨੂੰ ਕਾਬੂ ਕਰਕੇ ਰੱਖਣਾ, ਜੇ ਇਹਨਾਂ ਨੂੰ ਖਤਮ ਕਰਨਾ, ਸਿੱਖੀ ਨੂੰ ਖਤਮ ਕਰਨਾ, ਇਹਨਾਂ ਦੇ ਗੁਰਦੁਆਰਿਆਂ 'ਚ ਮੂਰਤੀਆਂ ਰੱਖਣੀਆਂ ਨੇ, ਆਰਤੀਆਂ ਉਤਾਰਨੀਆਂ ਨੇ, ਤਾਂ ਇਹਨਾਂ ਨੂੰ ਗੁਰਬਾਣੀ ਨਾਲੋਂ ਤੋੜ ਦਿਓ। ਇਹ ਬਹੁਤ ਵੱਡੀ ਚਾਲ ਚੱਲੀ ਹੋਈ ਆ ਸਿੱਖੀ ਦੇ ਦੁਸ਼ਮਣ ਨੇ। ਕਿਸੇ ਵੇਲੇ ਸਿੱਖੀ ਦਾ ਦੁਸ਼ਮਣ ਮੁਗਲ ਸੀ, ਅੱਜ ਮਨੂਵਾਦੀ ਸਮਾਜ ਇਹਨਾਂ ਦਾ ਸਾਡੇ ਦੇਸ਼ 'ਤੇ ਰਾਜ ਵਾ, ਉਹਨਾਂ ਨੂੰ ਖਤਰਾ ਸਿੱਖਾਂ ਤੋਂ ਹੀ ਆ। ਸਿੱਖੀ ਨੂੰ ਖਤਮ ਕਰਨ ਵਾਸਤੇ, ਸਿੱਖਾਂ ਨੂੰ ਕਮਜ਼ੋਰ ਕਰਨ ਵਾਸਤੇ, ਸਿੱਖਾਂ ਨੂੰ ਡਰਪੋਕ ਬਣਾਉਣ ਵਾਸਤੇ। ਸਿੱਖ ਤਾਂ 1.25 ਲੱਖ ਸੇ ਇੱਕ ਲੜਾਉਣ ਦੀ ਗੱਲ ਕਰਦੇ ਨੇ। ਗੁਰੂ ਸਾਹਿਬਾਂ ਨੇ ਹਵਾ 'ਚ ਤੀਰ ਨਹੀਂ ਮਾਰਿਆ, 1.25 ਲੱਖ ਸੇ ਇੱਕ ਲੜਾਊਂ। ਉਹ ਮਰਿਆਦਾ 'ਚ ਰਹਿ ਕੇ ਬਾਣੀ ਪੜ੍ਹਨ ਵਾਲਾ, ਨਿਤਨੇਮ ਕਰਨ ਵਾਲਾ, ਉਹਦੇ 'ਚ ਐਡੀ ਤਾਕਤ ਬਣ ਜਾਂਦੀ ਆ, ਨਿਰਭਉ ਉਹਦੀ ਪਦਵੀ ਹਾਸਲ ਹੋ ਜਾਂਦੀ ਆ। ਉਹਦੇ ਮੂਹਰੇ 1.25 ਲੱਖ ਵੀ ਦੁਸ਼ਮਣ ਖੜਾ ਹੋਵੇ, ਉਹ ਡਰ ਕੇ ਨਹੀਂ ਭੱਜਦਾ। ਕੱਚੀ ਬਾਣੀ ਗਾਉਣ ਵਾਲਾ ਜਿਵੇਂ ਢੱਡਰੀਆਂ ਵਾਲਾ 10 ਬੰਦਿਆਂ ਤੋਂ ਡਰ ਕੇ ਭੱਜਿਆ, ਬਿਨਾਂ ਟਾਇਰ ਤੋਂ ਗੱਡੀ ਭਜਾ ਕੇ ਲੈ ਗਿਆ। ਗੱਲਾਂ ਸਟੇਜ 'ਤੇ ਤੂੰ 1.25 ਲੱਖ ਸੇ ਇੱਕ ਲੜਾਉਂਦੀਆਂ ਕਰਦਾ ਰਿਹਾ, ਭੱਜਿਆ ਤੂੰ 10 ਤੋਂ ਡਰ ਕੇ ਆ, ਜਾਨ ਬਚਾਈ। ਫਿਰ ਕਹਿੰਦਾ ਗੁਰੂ ਦੀ ਕਿਰਪਾ ਹੋ ਗਈ, ਜਾਨ ਬਚ ਗਈ। ਓਏ ਗੁਰੂ ਦੀ ਕਿਰਪਾ ਜੇ ਹੁੰਦੀ ਤੂੰ ਉੱਥੇ ਲੜਦਾ, ਲੜ ਕੇ ਮਰਦਾ ਜਾਂ ਮਾਰਦਾ, ਫਿਰ ਅਸੀਂ ਕਹਿੰਦੇ ਵੀ ਗੁਰੂ ਦੀ ਕਿਰਪਾ ਹੋ ਗਈ, ਸਿੱਖੀ ਬਚ ਗਈ। ਸਰੀਰ ਤਾਂ ਮਰਦੇ ਜੰਮਦੇ ਹੀ ਰਹਿੰਦੇ ਆ, ਪਰ ਨਹੀਂ, ਕੱਚੀ ਬਾਣੀ ਗਾਉਣ ਵਾਲੇ ਅੰਦਰੋਂ ਕੱਚੇ। ਗੁਰੂ ਸਾਹਿਬ ਕਹਿੰਦੇ ਨੇ, ਇਹ ਗੁਰੂ ਸਾਹਿਬ ਆਖ ਰਹੇ ਨੇ, ਇਸ ਜਿਹੜੇ ਕੱਚੀ ਬਾਣੀ ਗਾਉਂਦੇ ਨੇ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਬਾਣੀ ਤਾਂ ਕੱਚੀ ਸਤਿਗੁਰ ਬਾਝੋਂ ਹੋਰ ਕੱਚੀ ਬਾਣੀ ਕਹਿੰਦੇ ਕੱਚੇ ਸੁਣਦੇ ਕੱਚੇ। ਆਨੰਦ ਸਾਹਿਬ ਦੀ 24 ਪੌੜੀ ਪੜ੍ਹੋ, ਸਪਸ਼ਟ ਵਾ। ਉਹ ਜਿੰਨਾ ਮਰਜ਼ੀ ਸਿਮਰਨ ਕਰੀ ਜਾਣ ਜਿਹੜੇ ਕੱਚੀ ਬਾਣੀ ਗਾਉਂਦੇ ਨੇ, ਕੋਈ ਫਾਇਦਾ ਨਹੀਂ। ਇਹ ਪੌੜੀ ਦੇ ਵਿੱਚ ਹੀ ਸਭ ਕੁਝ ਦੱਸਿਆ ਹੋਇਆ, ਕੱਚਿਆਂ ਨੂੰ ਕੱਚੇ ਹੀ ਸੁਣਾਉਂਦੇ ਨੇ। ਸੋ ਇਹ ਕੱਚੀ ਬਾਣੀ ਇਹਨਾਂ ਨੇ, ਨਕਲੀ ਸੰਤਾਂ ਨੇ, ਨਾਨਕਸਰੀਏ ਤਾਂ ਇੱਕ ਤੋਂ ਵੱਧ ਸਾਰੇ ਹੀ ਨੇ। ਇੱਕ ਉਹ ਭੁੱਚੋ ਵਾਲਾ ਭਾਰਾ ਜਿਹਾ ਬਾਬਾ ਸੁਖਦੇਵ, ਦਰਸ਼ਨ ਢੱਕੀ ਵਾਲਾ, ਆ ਦਿੱਲੀ ਵਾਲਾ ਸਰੂਪ, ਗੁਰ ਇਕਬਾਲ, ਦਾਦੂਵਾਲ, ਢੱਡਰੀਆਂ ਵਾਲਾ, ਹੋਰ ਪਤਾ ਨਹੀਂ ਕਿੰਨੇ ਕੁ, ਸਾਰੇ ਹੀ ਇਹ ਕੱਚੀ ਬਾਣੀ ਗਾਉਂਦੇ ਨੇ ਸਿੱਖਾਂ ਨੂੰ ਅੰਦਰੋਂ ਕੱਚੇ ਕਰਨ ਵਾਸਤੇ।
ਇਹ ਬਹੁਤ ਵੱਡੀ ਚਾਲ ਸਾਡੇ ਦੇਸ਼ ਦੇ ਹਾਕਮ ਦੀ, ਉਹਨਾਂ ਨਾਲ ਰਲ ਕੇ ਇਹ ਸਿੱਖੀ ਦਾ ਨੁਕਸਾਨ ਕਰ ਰਹੇ ਨੇ। ਇਹਨਾਂ ਤੋਂ ਬਚੋ, ਇਹਨਾਂ ਨੂੰ ਮੱਥੇ ਨਾ ਲਾਓ। ਆਪਦੇ ਘਰੇ ਬੈਠ ਕੇ ਸਾਡਾ ਤਾਂ ਹੋਕਾ ਅਸੀਂ ਇਹ ਦਿੰਨੇ ਹਾਂ ਹਰ ਵੀਡੀਓ 'ਚ। ਕਿਤੇ ਤੁਹਾਨੂੰ ਜਾਣ ਦੀ ਲੋੜ, ਤੁਹਾਡੇ ਗੁਰਦੁਆਰੇ ਵੀ ਜਾਣ ਦੀ ਲੋੜ ਨਹੀਂ ਹੈ। ਸਵੇਰੇ ਉੱਠੋ, ਰਜਾਈ 'ਚ ਪੈਰ ਪੂਰ ਲੁਕੋ ਕੇ ਬਹਿ ਜਾਓ, ਨਿਤਨੇਮ ਕਰੋ, ਵਾਹਿਗੁਰੂ ਵਾਹਿਗੁਰੂ ਕਰੋ, ਮੂਲ ਮੰਤਰ ਦਾ ਪਾਠ ਕਰੋ, ਕਿਤੇ ਜਾਣ ਦੀ ਲੋੜ ਨਹੀਂ। ਕੀਰਤਨ ਦੇ ਨਾਂ 'ਤੇ ਅੱਜ ਘਾਣ ਹੋ ਰਿਹਾ ਸਿੱਖੀ ਦਾ ਕੀਰਤਨ, ਕਿਤੇ ਨਹੀਂ ਕੋਈ ਕੀਰਤਨ ਹੋ ਰਿਹਾ, ਸਾਰੀ ਮਰਿਆਦਾ ਦੀ ਉਲੰਘਣਾ ਹੋ ਰਹੀ ਆ। ਕਿਉਂਕਿ ਕੀਰਤਨ ਕਰਨਾ ਔਖਾ ਵਾ, ਕੀਰਤਨ ਕੋਈ ਮਾਮੂਲੀ ਗੱਲ ਨਹੀਂ। ਕੀਰਤਨ ਕਰਨ ਵਾਸਤੇ ਰਾਗ ਸਿੱਖਣੇ ਪੈਣੇ ਨੇ, 31 ਰਾਗਾਂ 'ਚ ਬਾਣੀ ਰਚੀ ਆ। ਜੇ ਆਪਦੀ ਮਰਜ਼ੀ ਨਾਲ ਰਾਗ ਬਣਾ ਕੇ ਗਾਵਾਂਗੇ ਤਾਂ ਫਿਰ ਮਰਜ਼ੀ ਵਾਲਾ ਤਾਂ ਮਨਮੁਖ ਆ ਬਾਣੀ ਦੇ ਮੁਤਾਬਕ, ਗੁਰਮਤਿ ਦੇ ਮੁਤਾਬਕ। ਮਨਮੁਖ ਜਿੰਨਾ ਮਰਜ਼ੀ ਕਰੀ ਜਾਵੇ ਸੇਵਾ ਸਿਮਰਨ, ਕੋਈ ਪੱਲੇ ਉਹਦੇ ਨਵੇਂ ਪੈਸੇ ਦੀ ਗੱਲ ਨਹੀਂ ਪੱਲੇ ਪੈਣੀ। ਸੋ ਬਚੋ, ਕੀਰਤਨ ਸੁਣਨ ਤੋਂ ਬਚੋ। ਕੀਰਤਨ ਨਹੀਂ ਹੋ ਰਿਹਾ, ਪਖੰਡ ਹੋ ਰਿਹਾ, ਗੁਰਮਤਿ ਮਰਿਆਦਾ ਦਾ ਉਲੰਘਣਾ ਹੋ ਰਹੀ ਆ। ਸਿਰਫ ਪਾਠ ਕਰੋ। ਕੀਰਤਨ ਕਲਯੁਗ ਮੈਂ ਕੀਰਤਨ ਪ੍ਰਧਾਨ, ਉਤਲਾ ਡੰਡਾ ਪੌੜੀ ਦਾ, ਉਤਲੇ ਨੂੰ ਹੱਥ ਨਾ ਪਾਓ, ਪਾਠ ਕਰੋ। ਰਾਗਾਂ ਦੀ ਜੇ ਗਿਆਨ ਹੈ ਕਰੋ, ਰਾਗਾਂ ਦਾ ਸਾਨੂੰ ਗਿਆਨ ਨਹੀਂ। ਸੋ ਇਸ ਕਰਕੇ ਨਾ ਕੀਰਤਨ ਸੁਣੋ, ਨਾ ਕੀਰਤਨ ਕਰੋ, ਗੁਰਬਾਣੀ ਪੜ੍ਹੋ। ਬੈਠ ਕੇ ਆਰਾਮ ਨਾਲ ਸਰਲ ਸਰਲ ਹੌਲੀ ਹੌਲੀ ਆਰਾਮ ਨਾਲ ਪੜ੍ਹੋ, ਨਿਤਨੇਮ ਕਰੋ। ਪੰਜਾਂ ਬਾਣੀਆਂ ਦਾ ਨਿਤਨੇਮ 1 ਘੰਟਾ ਲਾਓ ਰੋਜ਼, ਪੰਜ ਬਾਣੀਆਂ ਇਸ ਹਿਸਾਬ ਨਾਲ ਪੜ੍ਹੋ, ਬੋਲ ਕੇ ਪੜ੍ਹੋ, ਦੇਖੋ ਤੁਹਾਡੇ 'ਤੇ ਕਿਰਪਾ ਹੋਵੇਗੀ ਗੁਰੂ ਦੀ। ਆਹ ਨਕਲੀ ਸੰਤਾਂ ਕੋਲੇ ਜਾਣ ਦੀ ਲੋੜ ਨਹੀਂ, ਆਪਣਾ ਸੰਤ ਬਹੁਤ ਵੱਡਾ। ਗੁਰੂ ਸਾਹਿਬ ਤਾਂ ਕਹਿੰਦੇ ਤੁਹਾਨੂੰ ਲਾਜ ਆਉਣੀ ਚਾਹੀਦੀ, ਤੂੰ ਛੋਟੇ ਵੱਡੇ ਨੂੰ ਛੱਡ ਕੇ ਛੋਟੇ ਕੋਲ ਜਾਂਦਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਾਡਾ ਹਰ ਇੱਕ ਵੀਡੀਓ 'ਚ ਇਹੀ ਹੋਕਾ, ਕੱਚੀ ਬਾਣੀ ਤੋਂ, ਨਕਲੀ ਸੰਤਾਂ ਤੋਂ ਬਚੋ, ਆਪਦੀ ਸਿੱਖੀ ਬਚਾਓ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ। ਅਤੇ ਨਾਲ ਇਸ ਕੱਚੀ ਬਾਣੀ ਦੇ ਖਿਲਾਫ ਸਾਡੀ ਮੁਹਿੰਮ ਜਿਹੜੀ 400-500 ਤੋਂ ਚੱਲ ਰਹੀ ਆ, ਤੁਸੀਂ ਵੀ ਕੋਸ਼ਿਸ਼ ਕਰੋ, ਵੀਡੀਓ ਪਾਓ, ਕੋਈ ਪੋਸਟ ਪਾਓ, ਕੱਚੀ ਬਾਣੀ ਦੇ ਖਿਲਾਫ ਪ੍ਰਚਾਰ ਕਰੋ। ਕੱਚੀ ਬਾਣੀ ਮਰਿਆਦਾ ਨਹੀਂ ਹੈ, ਕੱਚੀ ਬਾਣੀ ਦੇ ਖਿਲਾਫ ਪ੍ਰਚਾਰ ਕਰੋ। ਉਹ ਵੀਡੀਓ ਜਿਹੜੀ ਕੱਚੀ ਬਾਣੀ ਦੇ ਵੀਡੀਓ ਹੁੰਦੀ ਆ ਉਹਨੂੰ ਸ਼ੇਅਰ ਕਰੋ, ਕੋਸ਼ਿਸ਼ ਕਰੋ ਥੋੜ੍ਹਾ ਬਹੁਤਾ ਕੱਚੀ ਬਾਣੀ ਦੇ ਖਿਲਾਫ ਮੁਹਿੰਮ 'ਚ ਹਿੱਸਾ ਪਾਓ। ਸੋ ਆਪਾਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਨਕਲੀ ਸੰਤਾਂ ਤੋਂ ਬਚੋ, ਕੱਚੀ ਬਾਣੀ ਤੋਂ।